ਦੀ ਕੁਰਸੀ ਤੇ ਤੁਸੀਂ ਮੇਰੇ ਵੀਰੋ ਦੱਸੋ, ਤੁਹਾਨੂੰ ਇਹਦਾ ਚਿਹਰਾ ਮੋਹਰਾ ਤੁਹਾਨੂੰ ਲੱਗਦਾ ਮੁੱਖ ਮੰਤਰੀ ਹੈ ਜੀ? ਤੁਸੀਂ ਭਗਵੰਤ ਦੀ ਮੈਂ ਗੱਲ ਕਰਨਾ, ਇਹਦਾ ਤੁਹਾਨੂੰ ਇਹਦੀ ਪਰਸਨੈਲਿਟੀ, ਇਹਦਾ ਚਿਹਰਾ ਮੋਹਰਾ ਚੀਫ ਮਿਨਿਸਟਰ ਦੀ ਕੁਰਸੀ ਤੇ ਬਹਾਣ ਵਾਲਾ ਜੀ? ਇਹ ਗੱਲ ਇਹਨੂੰ ਭਗਵੰਤ ਨੂੰ ਕਹਿਣਾ ਚਾਹੁੰਦਾ, Bhagwant Mann ਜੀ, ਤੁਸੀਂ ਜਿੰਨਾ ਮਰਜ਼ੀ ਪਰਦਾ ਰੱਖੋ, ਸਮੁੱਚਾ ਪੰਜਾਬ ਜਾਣਦਾ। ਹਰ ਤੀਸਰੇ ਦਿਨ ਤੁਸੀਂ ਹੈਰਾਨ ਹੋਵੋਗੇ, ਸਰਕਾਰੀ ਕੋਠੀ ਦੇ ਵਿੱਚ ਇੱਕ ਸਪੈਸ਼ਲ ਕਮਰਾ ਬਣਾਇਆ ਜਿਹਦੇ ਵਿੱਚ ਡਾਕਟਰ ਜਿਹੜੇ ਨੇ ਐਮਰਜੈਂਸੀ ਰੂਮ Bhagwant Mann ਵਾਸਤੇ, ਇੱਕ ਤੇ ਇਹਦਾ ਬੈੱਡਰੂਮ ਹੈ, ਇੱਕ ਇਹਦਾ ਐਮਰਜੈਂਸੀ ਕਮਰਾ ਹੈ। ਹਰ ਚੌਥੇ ਪੰਜਵੇਂ ਦਿਨ ਇਹਨੂੰ ਲੰਮਾ ਪਾ ਕੇ ਇਹਨੂੰ ਉੱਥੇ ਕੋਈ ਨਾ ਕੋਈ ਆਖੀ ਕਿਤੇ ਆਰਟੀਫੀਸ਼ੀਅਲ ਇਹਨੂੰ ਵਿਚਾਰੇ ਨੂੰ ਆਕਸੀਜਨ ਲਾ ਕੇ, ਬੈਗ ਲਾ ਕੇ ਮਸਾਂ ਹੀ ਉਹ ਇਹਨੂੰ ਇਹਦੀ ਮਸ਼ੀਨਰੀ ਨੂੰ ਕੰਟੀਨਿਊ ਕਰਕੇ ਰੱਖਦੀ। ਸਾਡੀ ਨਾ ਤੇ ਇਹਦਾ ਮਾਨ ਹੈ, ਬਟ ਸਹੀ ਮਾਇਨੇ ਚ ਇਹਨੇ ਆਪਣਾ ਮਾਨ ਨਹੀਂ, ਇਹਨੇ ਆਪਣਾ ਇਮਾਨ ਹੀ ਗਵਾ ਲਿਆ। ਝੂਠਾ ਆਦਮੀ ਸਾਡੀਆਂ ਮਾਤਾਵਾਂ ਨਾਲ, ਭੈਣਾਂ ਨਾਲ, ਜਿਹੜੀ ਪਾਰਟੀ, ਮੈਂ ਅੱਜ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, 50% ਪੋਪੂਲੇਸ਼ਨ, 50% ਵੋਟਰ ਪੰਜਾਬ ਦਾ ਸਾਡੀਆਂ ਭੈਣਾਂ ਤੇ ਮਾਵਾਂ ਨੇ। ਜੇ ਤੁਸੀਂ ਉਹਨਾਂ ਨਾਲ ਕੁਫਰ ਤੋਲ ਸਕਦੇ ਹੋ, ਜੇ ਉਹਨਾਂ ਨੂੰ ਤੁਸੀਂ ਝੂਠ ਬੋਲ ਸਕਦੇ ਹੋ, ਇਹਨਾਂ ਤੇ ਵਿਸ਼ਵਾਸ ਕੌਣ ਕਰੇਗਾ? 2.5 ਸਾਲ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੱਕ ਕਹਿੰਦੇ ਰਹੇ ਤੁਸੀਂ ਫਿਕਰ ਨਾ ਕਰੋ, ਹੁਣ 1100, ਹਜ਼ਾਰ ਦੀ ਜਗ੍ਹਾ 1100 ਦਿਆ ਕਰਾਂਗੇ। ਦਿੱਲੀ ਦੀਆਂ ਇਲੈਕਸ਼ਨ ਆਈਆਂ, ਤੁਸੀਂ ਸੁਣਿਆ ਹੋਵੇਗਾ ਮਾਨ ਨੂੰ ਕਹਿੰਦੇ ਹੋਏ, ਇਲੈਕਸ਼ਨ ਟੱਪ ਜਾਏ, ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਪੈਸੇ ਦੇਵਾਂਗੇ। ਅੱਜ ਕੁਝ ਦੇਣ ਨੂੰ ਇਹਨਾਂ ਕੋਲ ਹੈ ਨਹੀਂ। ਬਾਕੀ ਸਾਰਿਆਂ ਦੀ ਗੱਲ ਕਰ ਲਈ, ਪਹਿਲੇ ਇਹਨਾਂ ਨੂੰ ਵੇਖੋ, 3.5 ਸਾਲ ਗੁਜ਼ਰਨ ਤੋਂ ਬਾਅਦ ਇੱਕ ਵਾਅਦਾ ਸੀ, ਜਿਸ ਵਾਅਦੇ ਨਾਲ ਇਹ 92 ਆਏ ਨੇ, ਉਹ ਸੀ ਹਰ ਔਰਤ ਨੂੰ ਅਸੀਂ 1000 ਰੁਪਈਆ ਮਹੀਨੇ ਦਾ ਭੱਤਾ ਦਿਆ ਕਰਾਂਗੇ। ਕਿਸੇ ਕੋਲ ਆਇਆ ਜੀ? ਆ ਕੋਈ ਬਾਂਹ ਖੜੀ ਕਰਕੇ ਦੱਸੋ, ਸਾਡੀਆਂ ਭੈਣਾਂ, ਕਿਸੇ ਦੇ ਘਰ 'ਚ 1000 ਰੁਪਇਆ ਆਇਆ? ਇਹ ਝੂਠਿਆਂ ਦੀ ਸਰਕਾਰ। Bhagwant Mann ਤੁਹਾਨੂੰ ਪਤਾ ਸ਼ੁਰੂ ਤੋਂ ਹੀ ਇੱਕ ਸਟੇਜ ਆਰਟਿਸਟ, ਚੁਟਕਲੇ ਸੁਣਾਣੇ, ਮਸ਼ਕਰੀਆਂ ਕਰਨੀਆਂ ਇਹਦਾ ਪੇਸ਼ਾ ਸੀ। ਬਦਕਿਸਮਤੀ ਪੰਜਾਬ ਦੀ, ਜਿਹਦਾ ਜ਼ਿਕਰ ਸੁਖਜਿੰਦਰ ਸਿੰਘ ਜੀ ਨੇ ਵੀ ਕੀਤਾ, ਵੱਡੇ ਵੱਡੇ ਲੀਡਰ ਸਾਹਿਬ ਪ੍ਰਤਾਪ ਸਿੰਘ ਕੈਰੋਂ ਵਰਗੇ ਇਸ ਸੂਬੇ ਦੇ ਵਿੱਚ ਰਾਜ ਕਰਦੇ ਸੀ। ਸਾਰੇ ਦੇਸ਼ ਨੂੰ ਉਹਨਾਂ ਤੇ ਬਹੁਤ ਭਾਰੀ ਉਹਨਾਂ ਤੇ ਸਤਿਕਾਰ ਸੀ ਉਸ ਕਿਸਮ ਦੀ ਲੀਡਰਸ਼ਿਪ। ਅੱਜ ਵੇਖੋ ਕਿੱਥੋਂ ਕਿੱਥੇ ਅਸੀਂ ਆ ਗਏ। ਮੁੱਖ ਮੰਤਰੀ ਦੀ ਕੁਰਸੀ ਤੇ ਤੁਸੀਂ ਮੇਰੇ ਵੀਰੋ ਦੱਸੋ, ਤੁਹਾਨੂੰ ਇਹਦਾ ਚਿਹਰਾ ਮੋਹਰਾ ਤੁਹਾਨੂੰ ਲੱਗਦਾ ਮੁੱਖ ਮੰਤਰੀ ਹੈ ਜੀ? ਤੁਸੀਂ ਭਗਵੰਤ ਦੀ ਮੈਂ ਗੱਲ ਕਰਨਾ, ਇਹਦਾ ਤੁਹਾਨੂੰ ਇਹਦੀ ਪਰਸਨੈਲਿਟੀ, ਇਹਦਾ ਚਿਹਰਾ ਮੋਹਰਾ ਚੀਫ ਮਿਨਿਸਟਰ ਦੀ ਕੁਰਸੀ ਤੇ ਬਹਾਣ ਵਾਲਾ ਜੀ?
ਬਦਕਿਸਮਤੀ ਸਾਡੀ, ਕੱਲ ਗੱਲ ਕਰ ਰਿਹਾ ਸੀ ਕਿ ਜੇ ਮੇਰੀ ਘਰ ਦੀ ਨੇ ਕਿਹਾ ਇਹਨਾਂ ਦਾ ਲਿਵਰ ਜਿਹੜਾ ਇਹ ਗੋਬਿੰਦਗੜ੍ਹ ਤੋਂ ਲੋਹੇ ਦਾ ਬਣਿਆ, ਕਹਿੰਦਾ ਜੇ ਮੈਂ ਲਗਾਤਾਰ 15 ਸਾਲ ਦਾ ਰਾਤ ਦਿਨ ਪੀਂਦਾ ਹੁੰਦਾ ਤੇ ਕੀ ਮੈਂ ਇੰਨਾ ਲੰਬਾ ਅਰਸਾ ਕੱਟ ਸਕਦਾ ਸੀ? ਤਾਂ ਮੈਂ ਇਹ ਗੱਲ ਇਹਨੂੰ ਭਗਵੰਤ ਨੂੰ ਕਹਿਣਾ ਚਾਹੁੰਦਾ, Bhagwant Mann ਜੀ, ਤੁਸੀਂ ਜਿੰਨਾ ਮਰਜ਼ੀ ਪਰਦਾ ਰੱਖੋ, ਸਮੁੱਚਾ ਪੰਜਾਬ ਜਾਣਦਾ। ਹਰ ਤੀਸਰੇ ਦਿਨ ਤੁਸੀਂ ਹੈਰਾਨ ਹੋਵੋਗੇ, ਸਰਕਾਰੀ ਕੋਠੀ ਦੇ ਵਿੱਚ ਇੱਕ ਸਪੈਸ਼ਲ ਕਮਰਾ ਬਣਾਇਆ ਜਿਹਦੇ ਵਿੱਚ ਡਾਕਟਰ ਜਿਹੜੇ ਨੇ ਐਮਰਜੈਂਸੀ ਰੂਮ Bhagwant Mann ਵਾਸਤੇ, ਇੱਕ ਤੇ ਇਹਦਾ ਬੈੱਡਰੂਮ ਹੈ, ਇੱਕ ਇਹਦਾ ਐਮਰਜੈਂਸੀ ਕਮਰਾ ਹੈ। ਹਰ ਚੌਥੇ ਪੰਜਵੇਂ ਦਿਨ ਇਹਨੂੰ ਲੰਮਾ ਪਾ ਕੇ ਇਹਨੂੰ ਉੱਥੇ ਕੋਈ ਨਾ ਕੋਈ ਆਕੀ ਕਿਤੇ ਆਰਟੀਫੀਸ਼ੀਅਲ ਇਹਨੂੰ ਵਿਚਾਰੇ ਨੂੰ ਆਕਸੀਜਨ ਲਾ ਕੇ, ਬੈਗ ਲਾ ਕੇ ਮਸਾਂ ਹੀ ਉਹ ਇਹਨੂੰ ਇਹਦੀ ਮਸ਼ੀਨਰੀ ਨੂੰ ਕੰਟੀਨਿਊ ਕਰਕੇ ਰੱਖਦੇ। ਬਦਕਿਸਮਤੀ ਸਾਡੀ, ਨਾ ਤੇ ਇਹਦਾ ਮਾਨ ਹੈ, ਬਟ ਸਹੀ ਮਾਇਨੇ ਚ ਇਹਨੇ ਆਪਣਾ ਮਾਨ ਨਹੀਂ, ਇਹਨੇ ਆਪਣਾ ਇਮਾਨ ਹੀ ਗਵਾ ਲਿਆ। ਝੂਠਾ ਆਦਮੀ ਸਾਡੀਆਂ ਮਾਤਾਵਾਂ ਨਾਲ, ਭੈਣਾਂ ਨਾਲ, ਜਿਹੜੀ ਪਾਰਟੀ, ਮੈਂ ਅੱਜ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, 50% ਪੋਪੂਲੇਸ਼ਨ, 50% ਵੋਟਰ ਪੰਜਾਬ ਦਾ ਸਾਡੀਆਂ ਭੈਣਾਂ ਤੇ ਮਾਵਾਂ ਨੇ। ਜੇ ਤੁਸੀਂ ਉਹਨਾਂ ਨਾਲ ਕੁਫਰ ਤੋਲ ਸਕਦੇ ਹੋ, ਜੇ ਉਹਨਾਂ ਨੂੰ ਤੁਸੀਂ ਝੂਠ ਬੋਲ ਸਕਦੇ ਹੋ, ਇਹਨਾਂ ਤੇ ਵਿਸ਼ਵਾਸ ਕੌਣ ਕਰੇਗਾ? 2.5 ਸਾਲ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੱਕ ਕਹਿੰਦੇ ਰਹੇ ਤੁਸੀਂ ਫਿਕਰ ਨਾ ਕਰੋ, ਹੁਣ 1100 ਹਜ਼ਾਰ ਦੀ ਜਗ੍ਹਾ 1100 ਦਿਆ ਕਰਾਂਗੇ। ਦਿੱਲੀ ਦੀਆਂ ਇਲੈਕਸ਼ਨ ਆਈਆਂ, ਤੁਸੀਂ ਸੁਣਿਆ ਹੋਵੇਗਾ ਮਾਨ ਨੂੰ ਕਹਿੰਦੇ ਹੋਏ, ਇਲੈਕਸ਼ਨ ਟੱਪ ਜਾਏ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਪੈਸੇ ਦੇਵਾਂਗੇ। ਅੱਜ ਕੁਝ ਦੇਣ ਨੂੰ ਇਹਨਾਂ ਕੋਲ ਹੈ ਨਹੀਂ। ਅੱਜ ਤੇ ਪੰਜਾਬ ਦੀ ਜਿਹੜੀ ਤਾਕਤ ਹੈ ਉਹ ਵੀ ਦਿੱਲੀ ਦੇ ਹੱਥ 'ਚ ਦੇ ਦਿੱਤੀ। ਪਿਛਲੇ ਦਿਨੀ ਇਹਨਾਂ ਨੇ ਇੱਕ ਸਪੈਸ਼ਲ, ਮੈਂ ਸਾਰੇ ਇੱਥੇ ਬੈਠੇ ਹੋਏ ਆਪਣੇ ਵੀਰਾਂ ਨੂੰ ਦੱਸਣਾ ਚਾਹੁੰਦਾ, ਸ਼ਾਇਦ ਤੁਹਾਡੀ ਨਜ਼ਰ ਨਾ ਹੋਈ ਹੋਏ, ਇੱਕ ਪੰਜਾਬ ਡਿਵੈਲਪਮੈਂਟ ਕਾਉਂਸਲ ਬਣਾਇਆ। ਉਸ ਡਿਵੈਲਪਮੈਂਟ ਕਾਉਂਸਲ ਦੇ ਵਿੱਚ ਚੀਫ ਸੈਕਟਰੀ ਨੇ ਖੁਦ ਚਿੱਠੀ ਲਿਖੀ ਹੈ ਕਿ ਜਿੰਨੇ ਪੰਜਾਬ ਦੇ ਮਹਿਕਮੇ ਨੇ, ਇਹਨਾਂ ਦਾ ਜਿਹੜਾ ਵੀ ਕੋਈ ਕੰਮ ਹੋਏਗਾ ਉਹਨਾਂ ਦੀ ਮਨਜ਼ੂਰੀ ਪੰਜਾਬ ਦੀ ਕੈਬਨਿਟ ਨਹੀਂ, ਇਹ ਜਿਹੜਾ ਇਹਨਾਂ ਦਾ ਡਿਵੈਲਪਮੈਂਟ ਕਾਉਂਸਲ ਹੈ ਉਹਦੇ ਕੋਲ ਮਨਜ਼ੂਰੀ ਲੈਣੀ ਪਏਗੀ। ਉਹਦੇ ਵਿੱਚ ਸਾਰੇ ਗੈਰ ਪੰਜਾਬੀ ਨੇ, ਜਿਨ੍ਹਾਂ ਨੂੰ ਮਾਂ ਬੋਲੀ ਬੋਲਣ ਦਾ ਪਤਾ ਨਹੀਂ, ਪੰਜਾਬ ਨਾਲ ਜਿਨ੍ਹਾਂ ਦਾ ਤਾਲੁਕ ਹੈ ਨਹੀਂ। ਆ ਮੇਰੇ ਕੋਲ ਨਾਂ ਲਿਖੇ ਨੇ ਤਿੰਨਾਂ ਚਾਰਾਂ ਦੇ। ਆ ਇੱਕ ਦਾ ਨਾਂ ਜੇ ਸੀਮਾ ਬਾਂਸਲ, ਚੇਅਰਪਰਸਨ ਨੇ ਬਣਾਈ, ਸ਼ੌਕਤ ਰੋਏ, ਅਨੁਰਾਗ ਕੁੰਡੂ, ਵੈਭਵ ਮਹੇਸ਼ਵਰੀ। ਆ ਤੁਸੀਂ ਮੈਨੂੰ ਦੱਸੋ, ਤੁਹਾਨੂੰ ਪਹਿਲੇ ਇਹਨਾਂ ਚੋਂ ਕਿਸੇ ਦਾ ਪੰਜਾਬੀ ਨਾਂ ਤੁਸੀਂ ਸਮਝਦੇ ਹੋ ਇਹਨਾਂ 'ਚ ਇੱਕ ਵੀ ਪੰਜਾਬੀ ਹੈ ਨਹੀਂ, ਪੰਜਾਬੀ ਬੋਲਣ ਦਾ ਕਿਸੇ ਨੂੰ ਪਤਾ ਨਹੀਂ। ਇਹਨਾਂ ਦੇ ਹੱਥ 'ਚ ਤਾਕਤ ਦੇ ਦਿੱਤੀ। ਤੇ ਕੱਲ ਰੰਧਾਵਾ ਸਾਹਿਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿਹੜੀਆਂ ਹਾਊਸਿੰਗ ਪਾਲਿਸੀ ਹੈ, ਜਿਹੜੀ ਆ ਅਰਬਨ ਏਰੀਆਜ਼ ਦੇ ਵਿੱਚ ਜਿੰਨੇ ਸ਼ਹਿਰ ਨੇ ਇਹਨਾਂ ਦੇ ਆਲੇ ਦੁਆਲੇ ਜਿਹੜੀਆਂ ਕਾਲੋਨੀਆਂ ਕੱਟਣੀਆਂ ਨੇ, ਮੇਰੇ ਵੀਰੋ, ਪਹਿਲੇ ਚੀਫ ਮਿਨਿਸਟਰ ਜਿਹੜਾ ਹੁੰਦਾ ਸੀ ਇਹਦਾ ਚੇਅਰਮੈਨ ਹੁੰਦਾ ਸੀ, ਮਨਜ਼ੂਰੀ ਇਹ ਦਿੰਦਾ ਸੀ CLUs, ਜਿਹੜਾ ਪੁੱਡਾ ਦਾ ਮੰਤਰੀ ਸੀ ਉਹਦਾ ਡਿਪਟੀ ਚੇਅਰਮੈਨ ਹੁੰਦਾ ਸੀ। ਹੁਣ ਉਹ ਵੀ ਸਾਰਾ ਕੁਝ ਬਦਲ ਕੇ ਪਾਵਰਸ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ, ਕਿਉਂਕਿ ਜਿਹੜਾ ਚੀਫ ਸੈਕਟਰੀ ਹੈ ਸਾਡਾ ਇਹ ਵੀ ਇੱਕ ਰਬੜ ਸਟੈਂਪ ਹੈ। ਅੱਜ ਤਾਂ ਤਹਿਸੀਲਾਂ ਦੇ ਵਿੱਚ ਸਟੈਂਪ ਲੱਗੀ ਹੁੰਦੀ ਹੈ, ਜਿਹੜਾ ਮਰਜ਼ੀ ਲਾਂਦਾ ਤੇ ਮੋਹਰ ਲਾ ਲੈਂਦਾ ਉਹਨੂੰ। ਪੰਜਾਬ ਦੇ ਵਿੱਚ ਮੇਰੇ ਵੀਰੋ ਅਗਲੇ 2 ਸਾਲਾਂ 'ਚ ਮੈਨੂੰ ਇਹ ਮਹਿਸੂਸ ਹੁੰਦਾ ਕਿ ਤਕਰੀਬਨ ਚੌਧਰੀ ਸਾਹਿਬ 50,000 ਕਰੋੜ ਰੁਪਈਆ ਪੰਜਾਬ ਦਾ ਜ਼ਮੀਨਾਂ ਵਿੱਚੋਂ, ਜਿਹਦੇ ਵਿੱਚ 24,000 ਏਕੜ ਕੱਲੀ ਲੁਧਿਆਣੇ ਵਿੱਚ ਹੈ, ਮੋਹਾਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਪਟਿਆਲੇ ਦੇ ਵਿੱਚ, ਬਠਿੰਡੇ ਦੇ ਵਿੱਚ, ਵੱਡੀਆਂ ਕਾਰਪੋਰੇਸ਼ਨਾਂ 'ਚ ਤਕਰੀਬਨ 50,000 ਏਕੜ ਜ਼ਮੀਨ ਇਹਨਾਂ ਨੇ ਖਰੀਦ ਕੇ ਪੰਜਾਬੀਆਂ ਦਾ ਪੈਸਾ ਕੱਢ ਕੇ ਸਾਰਾ ਦਿੱਲੀ 'ਚ ਲੈ ਕੇ ਜਾਣਾ।